ਤੁਸੀਂ ਚੰਡੀਗੜ੍ਹ ਦੇ ਵਿੱਚ ਤਾਂ ਫਲੈਟ ਸੁਣੇ ਹੋਣੇ, ਪਰ ਲੁਧਿਆਣਾ ਸ਼ਹਿਰ ਦੇ ਵਿੱਚ ਫਲੈਟ ਬਣਿਆ ਤਾਂ ਉਸ ਫਲੈਟਾਂ ਦੇ ਵਿੱਚ ਪੰਛੀ ਰਹਿੰਦੇ ਨੇ।
ਇਹ ਨਾਰਦਰਨ ਇੰਡੀਆ ਦਾ ਪਹਿਲਾ ਐਸਾ ਪੰਛੀ ਧਾਮ ਹੈ ਜਿਹਦੀ ਇੱਕ ਛੱਤ ਥੱਲੇ ਪੰਛੀਆਂ ਦੇ ਰਹਿਣ ਦੇ ਲਈ ਫਲੈਟ, ਹਸਪੀਟਲ ਤੇ ਉਹਨਾਂ ਦਾ ਦਾਣਾ ਪਾਣੀ ਦਾ ਪੂਰਾ ਹਰ ਤਰ੍ਹਾਂ ਦਾ ਇੰਤਜ਼ਾਮ ਹੋਊਗਾ। ਉਹਨਾਂ ਦਾ ਪਾਣੀ ਪੀਣ ਦਾ, ਉਹਨਾਂ ਦੇ ਨਹਾਉਣ ਦਾ ਸ਼ਾਵਰ ਵਗੈਰਾ, ਜੋ ਫੈਸਿਲਿਟੀਆਂ ਅਸੀਂ ਖੁਦ ਚਾਹੁੰਦੇ ਹਾਂ, ਉਹੀ ਇਹਨਾਂ ਨੂੰ ਅਸੀਂ ਬੇਜ਼ੁਬਾਨ ਪੰਛੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਪੰਛੀਆਂ ਨੂੰ ਵੀ ਕੋਈ ਨਾ ਕੋਈ ਸ਼ੈਲਟਰ ਤਾਂ ਚਾਹੀਦਾ। ਧੁੱਪ ਹੋਵੇ ਚਾਹੇ ਠੰਡ ਹੋਵੇ, ਤਾਂ ਜਿਵੇਂ ਆਪਾਂ ਨੂੰ ਵੀ ਲੱਗਦੀ ਹੈ ਤਾਂ ਉਹਨਾਂ ਨੂੰ ਵੀ ਲੱਗਦੀ ਹੈ। ਤੇ ਹੁਣ ਅੱਗੇ ਨਾਲੋਂ ਕਾਫੀ ਜ਼ਿਆਦਾ ਪੰਛੀ ਇਸ ਘਰਾਂ ਦੇ ਵਿੱਚ, ਫਲੈਟਾਂ 'ਚ ਆ ਕੇ ਰਹਿਣ ਲੱਗੇ ਆ।
ਕਹਿ ਸਕਦੇ ਆ ਜਿਵੇਂ ਇਨਸਾਨਾਂ ਨੇ ਆਪਣੇ ਵੱਖਰੇ ਵੱਖਰੇ ਰੂਮ ਦੇ ਵਿੱਚ ਉਹਨਾਂ ਨੂੰ ਪਤਾ ਹੁੰਦਾ ਵੀ ਮੈਂ ਇੱਥੇ ਰਹਿਣਾ, ਮੈਂ ਇੱਥੇ ਰਹਿਣਾ, ਤੇ ਪੰਛੀਆਂ ਨੇ ਵੀ ਇਸ ਤਰ੍ਹਾਂ ਡਿਸਟ੍ਰੀਬਿਊਟ ਕੀਤਾ ਹੋਇਆ ਵੀ ਕਬੂਤਰ ਇੱਥੇ ਰਹਿੰਦੇ ਆ ਤੇ ਉਹ ਉੱਥੇ ਰਹਿੰਦੇ ਆ।
ਬਿਲਕੁਲ ਜੀ, ਜਿਹੜੇ ਘਰ ਦੇ ਵਿੱਚ ਇੱਕ ਵਾਰੀ ਆ ਕੇ ਕਬੂਤਰ ਰਹਿਣ ਲੱਗੇ ਜਾਂ ਚਿੜੀਆਂ ਰਹਿਣ ਲੱਗੀਆਂ, ਤਕਰੀਬਨ ਮੈਕਸੀਮਮ ਉਹ ਉੱਥੇ ਜਿੱਥੇ ਮਰਜ਼ੀ ਸਾਰਾ ਦਿਨ ਉੱਡ ਜਾਣ, ਉਦੋਂ ਬਾਅਦ ਉੱਥੇ ਉਸੇ ਘਰ 'ਚ ਹੀ ਉਹਨਾਂ ਨੇ ਆ ਕੇ ਰਹਿਣਾ। ਇਹ ਜੀ 1200 ਦੇ ਲਗਭਗ ਫਲੈਟ ਹੈ ਜੀ, ਤੇ ਲਗਭਗ 3500 ਤੋਂ 4000 ਦੇ ਵਿੱਚ ਪੰਛੀ ਜਿਹੜੇ ਆ ਇਹਨਾਂ ਦੇ ਵਿੱਚ ਰਹਿਣਗੇ। ਸਵੇਰ ਜਦ ਦਾਣਾ ਪੈਂਦਾ ਤਾਂ ਸਾਰੇ ਆਸੇ-ਪਾਸੇ ਜਾਂ ਉੱਪਰ ਘਰਾਂ ਦੇ ਵਿੱਚ ਬੈਠੇ ਹੁੰਦੇ, ਵੇਟ ਕਰਦੇ ਹੁੰਦੇ ਦਾਣੇ ਦੀ। ਦਾਣਾ ਪਾਉਣ ਦੀ ਥੋੜ੍ਹਾ ਜਿਹਾ ਮਿੰਟਾਂ ਦਾ ਹੀ ਫਰਕ ਹੁੰਦਾ ਤੇ ਝੁੰਡ ਆ ਕੇ ਦੜਾ ਦੜ ਇੱਥੇ ਆ ਜਿਹੜੀ ਸਾਡੀ ਰੇਲਿੰਗ ਬਣਾਈ ਹੋਈ ਆ ਦਾਣੇ ਦੇ ਲਈ, ਉਹਦੇ ਵਿੱਚ ਆ ਜਾਂਦੇ ਆ। ਤੇ ਦਾਣਾ ਵੱਧੋ ਵੱਧ ਉਹਨੂੰ 15 ਤੋਂ 20 ਮਿੰਟ ਲੱਗਦੇ ਆ ਦਾਣਾ ਖਾਣ ਨੂੰ। ਜਿੰਨਾ ਵੀ ਦਾਣਾ ਅਸੀਂ ਪਾਉਂਦੇ ਆ ਸਵੇਰੇ, ਉਹ 15-20 ਮਿੰਟਾਂ ਦੇ ਵਿੱਚ ਹੀ ਨਿਪਟ ਜਾਂਦਾ। ਤੁਸੀਂ ਦੇਖੋਗੇ ਚਿੜੀਆਂ ਪੰਛੀ ਕਿੰਨੇ ਹੁੰਦੇ ਸੀਗੇ, ਹੁਣ ਤਾਂ ਬਹੁਤ ਜ਼ਿਆਦਾ ਘਟ ਗਏ ਆ। ਇਸੇ ਕਰਕੇ ਹੀ ਜਿਹੜਾ ਇਹਨਾਂ ਦਾ ਫਲੈਟ ਸਿਸਟਮ ਬਣਾਇਆ, ਟਾਵਰ ਬਣਾਏ ਆ ਵੀ ਜਿਹਦੇ ਵਿੱਚ ਪੰਛੀ ਆਪਣਾ ਰਹਿ ਸਕਣ ਔਰ ਇਹਨਾਂ ਦੀ ਜਿਹੜੀ ਹੈ ਤਾਦਾਦ ਆ ਵਧੇ। ਇਹਨੂੰ ਦੇਖਦੇ ਹੋਏ ਮੇਰੇ ਕੋਲ ਦੋ ਤਿੰਨ ਥਾਂ ਤੋਂ ਤਾਂ ਪ੍ਰੋਜੈਕਟਾਂ ਦੇ ਆਫਰ ਆ ਚੁੱਕੇ ਆ ਵੀ ਸਾਡੇ ਵੀ ਬਣਵਾ ਕੇ ਦਿਓ। ਕੋਈ ਪੰਛੀ ਪਾਲਣ ਦਾ ਸ਼ੌਂਕ ਨਹੀਂ, ਗਊ ਸੇਵਾ ਤੇ ਪੰਛੀਆਂ ਨੂੰ ਜਿਹੜਾ ਦਾਣਾ ਪਾਉਣ ਦਾ ਇਹ ਮੇਰਾ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਸੀਗਾ। 8-10 ਸਾਲ ਹੋ ਗਏ ਮੈਨੂੰ, 10 ਸਾਲ ਦੇ ਲਗਭਗ ਗਊ ਸੇਵਾ ਤਾਂ ਰੋਜ਼ ਹੁੰਦੀ ਹੁੰਦੀ ਸੀਗੀ ਪਹਿਲਾਂ, ਤੇ ਜਿਹੜੀ ਪੰਛੀ ਸੇਵਾ ਅੱਗੇ ਥੋੜੀ ਹੁੰਦੀ ਸੀਗੀ, ਹੁਣ ਪ੍ਰੋਪਰ ਵੇ ਦੇ ਵਿੱਚ ਇੱਕ ਚੇਨ ਬਣ ਗਈ ਹੈ ਵੀ ਜਿਹੜੀ ਅਸੀਂ ਜੀਵਾਂ ਦੀ ਸੇਵਾ ਸਾਰੇ ਸਾਥੀਆਂ ਨੂੰ ਲੈ ਕੇ ਅਸੀਂ ਕਰ ਰਹੇ ਹਾਂ ਵੀ ਇਹਨੂੰ ਅਸੀਂ ਅੱਗੇ ਹੋਰ ਵਧਾਈਏ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਅਜਿਹੇ ਘਰ ਦੇ ਵਿੱਚ ਲੈ ਕੇ ਆਏ ਜਿੱਥੇ ਇਨਸਾਨ ਨਹੀਂ ਪੰਛੀ ਰਹਿੰਦੇ ਨੇ। ਤੇ ਕਿਵੇਂ ਰਹਿੰਦੇ ਨੇ? ਤੁਸੀਂ ਚੰਡੀਗੜ੍ਹ ਦੇ ਵਿੱਚ ਤਾਂ ਫਲੈਟ ਸੁਣੇ ਹੋਣੇ, ਪਰ ਲੁਧਿਆਣਾ ਸ਼ਹਿਰ ਦੇ ਵਿੱਚ ਫਲੈਟ ਬਣਿਆ ਤਾਂ ਉਸ ਫਲੈਟਾਂ ਦੇ ਵਿੱਚ ਪੰਛੀ ਰਹਿੰਦੇ ਨੇ ਤੇ ਸਿਰਫ ਪੰਛੀ ਰਹਿੰਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਮਾਹੌਲ ਜਿਹੜਾ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ। ਦੇਖਿਆ ਜਾਂਦਾ ਸੀ ਪਹਿਲਾਂ ਮੰਦਰਾਂ ਦੇ ਆਲੇ ਦੁਆਲੇ ਇਹ ਪੰਛੀ ਜਿਹੜੇ ਨੇ, ਖਾਸ ਕਰ ਕਬੂਤਰ ਦੀ ਗੱਲ ਕਰੀਏ ਤਾਂ ਮੰਦਰਾਂ ਦੀ ਪਰਿਕਰਮਾ ਕਰਦੇ ਹੋਏ ਨਜ਼ਰ ਆਉਂਦੇ ਸੀ ਤੇ ਅਸੀਂ ਛੋਟੇ ਹੁੰਦੇ ਨੂੰ ਦੇਖਦੇ ਸੀ ਵੀ ਬਹੁਤ ਵਧੀਆ ਲੱਗਦਾ ਸੀ, ਪਰ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ। ਤੇ ਸਰ ਸਾਡੇ ਨਾਲ ਮੌਜੂਦ ਨੇ। ਅੱਜ ਉਸ ਚੀਜ਼ ਨੂੰ ਜਿਹੜਾ ਸਰ ਤੁਸੀਂ ਸੰਜੋਣ ਦੀ ਕੋਸ਼ਿਸ਼ ਕਰ ਰਹੇ ਹੋ, ਇੱਕ ਉਹ ਵਿਰਸਾ ਸਾਡਾ ਨਾ ਖਤਮ ਹੋਵੇ, ਪੰਛੀ ਨਾ ਖਤਮ ਹੋਣ, ਇੱਕ ਬਹੁਤ ਅੱਛਾ ਜਿਹੜਾ ਉਪਰਾਲਾ ਕੀਤਾ, ਕਿਵੇਂ ਦੇਖਦੇ ਹੋ ਤੁਸੀਂ?
ਜੈ ਜਿਨੇਂਦਰ ਜੀ, ਭਗਵਾਨ ਮਹਾਵੀਰ ਸਵਾਮੀ ਕੀ ਜੈ।
ਦੇਖੋ ਜੀ, ਭਗਵਾਨ ਮਹਾਵੀਰ ਜੀਵ ਸੇਵਾ ਟਰਸਟ ਦੇ ਅੰਦਰ ਇਹ ਜਿਹੜਾ ਪੰਛੀ ਧਾਮ ਹੈ, ਇਹ ਨਾਰਦਰਨ ਇੰਡੀਆ ਦਾ ਇੱਕ ਪਹਿਲਾ ਐਸਾ ਪੰਛੀ ਧਾਮ ਹੈ ਜਿਹਦੀ ਇੱਕ ਛੱਤ ਥੱਲੇ ਪੰਛੀਆਂ ਦੇ ਰਹਿਣ ਦੇ ਲਈ ਫਲੈਟ, ਹਸਪੀਟਲ ਤੇ ਉਹਨਾਂ ਦਾ ਦਾਣਾ ਪਾਣੀ ਦਾ ਪੂਰਾ ਹਰ ਤਰ੍ਹਾਂ ਦਾ ਇੰਤਜ਼ਾਮ ਹੋਊਗਾ। ਉਹਨਾਂ ਦਾ ਪਾਣੀ ਪੀਣ ਦਾ, ਉਹਨਾਂ ਦੇ ਨਹਾਉਣ ਦਾ ਸ਼ਾਵਰ ਵਗੈਰਾ, ਜੋ ਫੈਸਿਲਿਟੀਆਂ ਅਸੀਂ ਖੁਦ ਚਾਹੁੰਦੇ ਹਾਂ, ਉਹੀ ਇਹਨਾਂ ਨੂੰ ਅਸੀਂ ਬੇਜ਼ੁਬਾਨ ਪੰਛੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜਿਵੇਂ ਗੱਲ ਕਰਾਂ ਸਰ, ਮੈਂ ਗੱਲ ਕੀਤੀ ਚੰਡੀਗੜ੍ਹ ਦੇ ਵਿੱਚ ਅਜਿਹੇ ਫਲੈਟ ਦੇਖੇ ਸੀਗੇ ਵੀ ਲੋਕ ਉੱਥੇ ਜਾ ਕੇ ਰਹਿੰਦੇ ਸੀ, ਪਰ ਹੁਣ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਇਹੋ ਜਿਹਾ ਫਲੈਟ ਬਣਾ ਦਿੱਤਾ ਵਾ ਜਿਹਦੇ ਵਿੱਚ ਪੰਛੀ ਰਹਿੰਦੇ ਨੇ। ਕਿਵੇਂ ਰਹਿੰਦੇ ਨੇ ਇਸ ਦੇ ਵਿੱਚ ਉਹ?
ਦੇਖੋ ਜੀ, ਪੰਛੀਆਂ ਨੂੰ ਵੀ ਕੋਈ ਨਾ ਕੋਈ ਸ਼ੈਲਟਰ ਤਾਂ ਚਾਹੀਦਾ। ਧੁੱਪ ਹੋਵੇ ਚਾਹੇ ਠੰਡ ਹੋਵੇ, ਤਾਂ ਜਿਵੇਂ ਆਪਾਂ ਨੂੰ ਵੀ ਲੱਗਦੀ ਹੈ ਤਾਂ ਉਹਨਾਂ ਨੂੰ ਵੀ ਲੱਗਦੀ ਹੈ। ਤੇ ਹੁਣ ਅੱਗੇ ਨਾਲੋਂ ਕਾਫੀ ਜ਼ਿਆਦਾ ਪੰਛੀ ਇਸ ਘਰਾਂ ਦੇ ਵਿੱਚ ਫਲੈਟਾਂ ਜਾ ਕੇ ਰਹਿਣ ਲੱਗੇ ਆ, ਜਿਨ੍ਹਾਂ 'ਚ ਕਬੂਤਰ ਔਰ ਚਿੜੀਆਂ ਦੋ ਤਰ੍ਹਾਂ ਦੇ ਇਹਨਾਂ ਦੇ ਵਿੱਚ ਘਰ ਬਣੇ ਹੋਏ ਆ। ਚਿੜੀਆਂ ਦੇ ਲਈ ਛੋਟੇ ਔਰ ਕਬੂਤਰਾਂ ਲਈ ਵੱਡੇ। ਉਹਨਾਂ ਦੇ ਵਿੱਚ ਚਿੜੀਆਂ ਵਾਲੇ ਚਿੜੀਆਂ ਹੀ ਰਹਿੰਦੀਆਂ ਤੇ ਕਬੂਤਰਾਂ ਲਈ ਕਬੂਤਰ ਹੀ ਰਹਿੰਦੇ ਆ। ਉਹਨਾਂ ਨੂੰ ਇਹ ਜਿਹੜੇ ਘਰ ਆ, ਉਹਨਾਂ ਦੇ ਮੁਤਾਬਕ ਹੀ, ਮੌਸਮ ਦੇ ਮੁਤਾਬਕ ਹੀ ਉਹਨਾਂ ਨੂੰ ਇਹ ਬਹੁਤ ਬਚਾਅ ਕਰਦੇ ਉਹਨਾਂ ਦਾ ਠੰਡ ਤੋਂ ਵੀ ਤੇ ਗਰਮੀ ਤੋਂ ਵੀ।
ਕਹਿ ਸਕਦੇ ਹਾਂ ਜਿਵੇਂ ਇਨਸਾਨਾਂ ਨੇ ਆਪਣੇ ਵੱਖਰੇ ਵੱਖਰੇ ਰੂਮ ਦੇ ਵਿੱਚ ਉਹਨਾਂ ਨੂੰ ਪਤਾ ਹੁੰਦਾ ਵੀ ਮੈਂ ਇੱਥੇ ਰਹਿਣਾ, ਮੈਂ ਇੱਥੇ ਰਹਿਣਾ, ਤੇ ਪੰਛੀਆਂ ਨੇ ਵੀ ਇਸ ਤਰ੍ਹਾਂ ਡਿਸਟ੍ਰੀਬਿਊਟ ਕੀਤਾ ਹੋਇਆ ਵੀ ਕਬੂਤਰ ਇੱਥੇ ਰਹਿੰਦੇ ਆ ਤੇ ਉਹ ਉੱਥੇ ਰਹਿੰਦੇ ਆ।
ਬਿਲਕੁਲ ਜੀ, ਜਿਹੜੇ ਘਰ ਦੇ ਵਿੱਚ ਇੱਕ ਵਾਰੀ ਆ ਕੇ ਕਬੂਤਰ ਰਹਿਣ ਲੱਗੇ ਜਾਂ ਚਿੜੀਆਂ ਰਹਿਣ ਲੱਗੀਆਂ, ਤਕਰੀਬਨ ਮੈਕਸੀਮਮ ਉਹ ਉੱਥੇ ਜਿੱਥੇ ਮਰਜ਼ੀ ਸਾਰਾ ਦਿਨ ਉੱਡ ਜਾਣ, ਉਦੋਂ ਬਾਅਦ ਉੱਥੇ ਉਸੇ ਘਰ 'ਚ ਹੀ ਉਹਨਾਂ ਨੇ ਆ ਕੇ ਰਹਿਣਾ।
ਸਰ, ਜੇ ਗੱਲ ਕਰੀਏ ਆ ਖਾਨੇ ਬਣੇ ਹੋਏ ਨੇ ਵੀ ਕਿੰਨੇ ਕੁ ਖਾਨੇ ਹੈਗੇ ਨੇ, ਤੇ ਕਾਫੀ ਉੱਪਰ ਤੱਕ ਦੇਖਿਆ ਜਾ ਸਕਦਾ ਕਿ ਖਾਨੇ ਹੀ ਖਾਨੇ ਨੇ, ਵੀ ਕਿੰਨੇ ਹੈਗੇ ਨੇ, ਆਈਡੀਆ ਕੋਈ?
ਇਹ ਜੀ 1200 ਦੇ ਲਗਭਗ ਫਲੈਟ ਹੈ ਜੀ, ਤੇ ਲਗਭਗ 3500 ਤੋਂ 4000 ਦੇ ਵਿੱਚ ਪੰਛੀ ਜਿਹੜੇ ਆ ਇਹਨਾਂ ਦੇ ਵਿੱਚ ਰਹਿਣਗੇ, ਜਿਹੜਾ ਆਪਦੀ ਮਰਜ਼ੀ ਦੇ ਨਾਲ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਉੱਡ ਜਾਣ। ਸਵੇਰੇ ਇਹਨਾਂ ਨੂੰ ਰੋਜ਼ ਦਾਣਾ ਪੈਂਦਾ, ਉਹ ਜਿਹੜਾ ਅਸੀਂ ਖੁਦ ਆਪਣੇ ਟਰਸਟ ਵੱਲੋਂ ਪਾਉਂਦੇ ਹਾਂ। ਬਾਕੀ ਦਿਨੇ ਵੀ ਕਈ ਲੋਕ ਆਉਂਦੇ ਆ, ਫਿਲਹਾਲ ਪਾ ਜਾਂਦੇ ਆ ਦਾਣਾ। ਔਰ ਦਾਣਾ ਜਦੋਂ ਸਵੇਰੇ ਪੈਂਦਾ, ਉਸ ਵੇਲੇ ਇੱਥੇ ਪੂਰੀ ਚਹਿਲ ਪਹਿਲ ਹੁੰਦੀ ਹੈ, ਉਹ ਦੇਖਣ ਵਾਲੀ ਹੈ। ਉਹ ਨਜ਼ਾਰਾ ਇੱਕ ਅਲੱਗ ਹੀ ਨਜ਼ਾਰਾ ਹੁੰਦਾ ਵੀ ਜਿਹਦੇ ਨਾਲ ਦੇਖ ਕੇ ਮਨ ਨੂੰ ਵੀ ਸੰਤੁਸ਼ਟੀ ਹੁੰਦੀ ਹੈ ਵੀ ਅਸੀਂ ਵੀ ਚਲੋ ਕੁਛ ਸਹੀ ਕੰਮ ਕਰਦੇ ਹਾਂ।
ਜੇ ਗਿਣਤੀ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੇ ਵਿੱਚ ਹੁੰਦੀ ਹੈ, ਉਸ ਤੋਂ ਵੱਧ?
ਹਜ਼ਾਰਾਂ ਦੇ ਵਿੱਚ ਹੁੰਦੀ ਹੈ ਜੀ, ਹਜ਼ਾਰਾਂ ਦੀ ਤਾਦਾਦ 'ਚ ਹੈ, ਝੁੰਡ ਦੇ ਝੁੰਡ ਆ ਜਾਂਦੇ ਆ, ਦਾਣਾ ਪੈਣ ਦੀ ਦੇਰ ਹੈ। ਸੁਬਾਹ ਜਦ ਦਾਣਾ ਪੈਂਦਾ ਤਾਂ ਸਾਰੇ ਆਸੇ-ਪਾਸੇ ਜਾਂ ਉੱਪਰ ਘਰਾਂ ਦੇ ਵਿੱਚ ਬੈਠੇ ਹੁੰਦੇ, ਵੇਟ ਕਰਦੇ ਹੁੰਦੇ ਦਾਣੇ ਦੀ। ਦਾਣਾ ਪਾਉਣ ਦੀ ਥੋੜ੍ਹੇ ਜਿਹੇ ਮਿੰਟਾਂ ਦਾ ਹੀ ਫਰਕ ਹੁੰਦਾ ਤੇ ਝੁੰਡ ਆ ਕੇ ਦੜਾ ਦੜ ਇੱਥੇ ਆ ਜਿਹੜੀ ਸਾਡੀ ਰੇਲਿੰਗ ਬਣਾਈ ਹੋਈ ਆ ਦਾਣੇ ਦੇ ਲਈ, ਉਹਦੇ ਵਿੱਚ ਆ ਜਾਂਦੇ ਆ। ਤੇ ਦਾਣਾ ਵੱਧੋ ਵੱਧ ਉਹਨੂੰ 15 ਤੋਂ 20 ਮਿੰਟ ਲੱਗਦੇ ਆ ਦਾਣਾ ਖਾਣ ਨੂੰ। ਜਿੰਨਾ ਵੀ ਦਾਣਾ ਅਸੀਂ ਪਾਉਂਦੇ ਹਾਂ ਸਵੇਰੇ, ਉਹ 15-20 ਮਿੰਟਾਂ ਦੇ ਵਿੱਚ ਹੀ ਨਿਪਟ ਜਾਂਦਾ।
ਸਰ, ਜੇ ਗੱਲ ਕਰਾਂ ਤੇ ਜਿਵੇਂ ਕਿ ਹੁਣ ਪੰਛੀ ਜਿਹੜੇ ਨੇ ਉਹ ਖਤਮ ਹੁੰਦੇ ਜਾ ਰਹੇ ਨੇ, ਵੀ ਕਿਸ ਤਰ੍ਹਾਂ ਰੇਸ ਚੱਲ ਗਈਆਂ, ਅਲਟਰਾ ਵਾਇਰਸ ਰੇਸ ਚੱਲ ਗਈਆਂ, ਤਾਰਾਂ ਚੱਲ ਗਈਆਂ, ਵੱਖਰੋ ਵੱਖਰੀ ਟੈਕਨੋਲੋਜੀ ਆ ਗਈ ਹੈ ਤੇ ਹੁਣ ਉਹ ਖਤਮ ਹੁੰਦੇ ਜਾ ਰਹੇ ਨੇ। ਕਿਤੇ ਕਿਤੇ ਲੱਗਦਾ ਵੀ ਕਿ ਹੁਣ ਉਹ ਵਾਕਈ ਤੁਹਾਡੇ ਹਿਸਾਬ ਦੇ ਨਾਲ ਖਤਮ ਹੋ ਰਹੇ?
ਬਿਲਕੁਲ, ਬਹੁਤ ਅੱਗੇ ਤੁਸੀਂ ਦੇਖੋਗੇ ਚਿੜੀਆਂ ਪੰਛੀ ਕਿੰਨੇ ਹੁੰਦੇ ਸੀਗੇ, ਹੁਣ ਤਾਂ ਬਹੁਤ ਜ਼ਿਆਦਾ ਘਟ ਗਏ ਆ। ਇਸੇ ਕਰਕੇ ਹੀ ਜਿਹੜਾ ਇਹਨਾਂ ਦਾ ਇਹ ਫਲੈਟ ਸਿਸਟਮ ਬਣਾਇਆ, ਟਾਵਰ ਬਣਾਏ ਆ ਵੀ ਜਿਹਦੇ ਵਿੱਚ ਪੰਛੀ ਆਪਣਾ ਰਹਿ ਸਕਣ ਔਰ ਇਹਨਾਂ ਦੀ ਜਿਹੜੀ ਹੈ ਤਾਦਾਦ ਹੈ ਵਧੇ। ਇਹਨੂੰ ਦੇਖਦੇ ਹੋਏ ਮੇਰੇ ਕੋਲ ਦੋ ਤਿੰਨ ਥਾਂ ਤੋਂ ਤਾਂ ਪ੍ਰੋਜੈਕਟਾਂ ਦੇ ਆਫਰ ਆ ਚੁੱਕੇ ਆ ਵੀ ਸਾਡੇ ਵੀ ਬਣਵਾ ਕੇ ਦਿਓ। ਜਗਰਾਉਂ ਤੋਂ ਆਇਆ, ਬਾਘੇ ਪੁਰਾਣੇ ਤੋਂ ਆਇਆ, ਕਰਨਾਲ ਤੋਂ ਆਇਆ, ਇੱਕ ਦੋ ਥਾਵਾਂ ਤੋਂ ਹੋਰ ਵੀ ਹੈ, ਗੋਹਾਨੇ ਤੋਂ ਵੀ ਆਇਆ। ਤੇ ਲੋਕ ਇਹਨੂੰ ਦੇਖ ਕੇ ਇਸ ਲਾਈਨ ਦੇ ਉੱਤੇ ਜਦੋਂ ਇਹ ਸਾਡਾ ਪ੍ਰੋਜੈਕਟ ਪ੍ਰੋਪਰ ਬਣ ਗਿਆ, ਹੁਣ ਲਗਭਗ ਇਹ ਕੁਝ ਦਿਨਾਂ ਦਾ ਹੀ ਟਾਈਮ ਰਹਿ ਗਿਆ ਜਿਹਦੇ ਵਿੱਚ ਕੰਮ ਹਰ ਤਰ੍ਹਾਂ ਦੇ ਹੁਣ ਇੱਥੇ ਤੇਜ਼ੀ ਨਾਲ ਚੱਲ ਰਹੇ ਆ ਸਾਡੇ, ਔਰ ਇਹਨੂੰ ਅਸੀਂ ਜਲਦੀ ਹੀ ਆਮ ਪਬਲਿਕ ਲਈ ਵੀ ਪ੍ਰੋਪਰ ਤਰੀਕੇ ਦੇ ਨਾਲ ਖੁੱਲ੍ਹ ਜੂਗਾ ਜੀ।
ਸਰ, ਜੇ ਆਮ ਇਨਸਾਨ ਨੂੰ ਤਕਲੀਫ ਹੁੰਦੀ ਹੈ ਤਾਂ ਉਹ ਤਾਂ ਬੋਲ ਕੇ ਦੱਸ ਦਿੰਦਾ ਹੈਗਾ, ਤੇ ਜਿੱਦਾਂ ਹੁਣ ਪੰਛੀਆਂ ਨੂੰ ਹੁੰਦੀ ਹੋਏਗੀ, ਤੁਸੀਂ ਇੱਥੇ ਰਹਿੰਦੇ ਹੋ, ਵੀ ਉਹਨਾਂ ਦੀ ਤਕਲੀਫ ਕਿਵੇਂ ਸਮਝਦੇ ਹੋ, ਵੀ ਕਿਵੇਂ ਉਹਨਾਂ ਨੂੰ ਦੇਖਦੇ ਹੋ?
ਬਿਲਕੁਲ ਜੀ, ਇਹਦੇ ਲਈ ਅਸੀਂ ਸਾਡਾ ਹਸਪੀਟਲ ਲਗਭਗ ਤਿਆਰ ਹੈ ਔਰ ਡਾਕਟਰ ਦੇ ਨਾਲ ਸਾਡੀ ਗੱਲਬਾਤ ਹੋ ਗਈ ਹੈ। ਕੁਝ ਕਾਰਨ ਸਰਦੀ ਸੀ ਪਿੱਛੇ ਨਹੀਂ ਆ ਪਾਇਆ ਔਰ ਕੁਝ ਹੀ ਦਿਨਾਂ ਦੇ ਵਿੱਚ ਇੱਥੇ ਡਾਕਟਰ ਸਾਡੇ ਕੋਲ ਪਹੁੰਚ ਜਾਏਗਾ ਔਰ ਜਿਹੜਾ ਡਾਕਟਰ ਦੇ ਪਹੁੰਚਣ ਤੋਂ ਬਾਅਦ ਸਾਡਾ ਹਸਪੀਟਲ ਵੀ ਜਿਹੜਾ ਹੈਗਾ ਉਹ ਪ੍ਰੋਪਰ ਤਰੀਕੇ ਦੇ ਨਾਲ ਚੱਲੇਗਾ। ਕਿਸੇ ਵੀ ਸ਼ਹਿਰ ਦਾ ਕਿਤੋਂ ਦਾ ਵੀ ਸਾਰੇ ਸ਼ਹਿਰ ਚੋਂ ਪੰਛੀ ਆਏ, ਉਹਦਾ ਫ੍ਰੀ ਆਫ ਕਾਸਟ ਇਲਾਜ ਕੀਤਾ ਜਾਏਗਾ ਜੀ ਇੱਥੇ।
ਸਰ, ਫੈਸਿਲਿਟੀ ਕੀ ਕੀ ਰਹਿਣ ਵਾਲੀ ਉਹਦੇ ਵਿੱਚ?
ਫੈਸਿਲਿਟੀ ਕਿਸੇ ਤਰ੍ਹਾਂ ਦਾ ਵੀ ਪੰਛੀ ਹੋਵੇ ਜੀ, ਉਹਦਾ ਕੁਝ ਵੀ ਹੋਣ ਵਾਲਾ ਜੋ ਸਾਡੇ ਕੋਲ ਬੈਸਟ ਪੋਸੀਬਲ ਹੋਏਗਾ ਅਸੀਂ ਉਹਨਾਂ ਦਾ ਕਰਾਂਗੇ। ਜੇ ਕੋਈ ਸਾਡੇ ਦੇ ਵਿੱਚ ਕੋਈ ਕਮੀ ਹੋਊਗੀ ਜਾਂ ਉਹਨੂੰ ਅਸੀਂ ਹੋਰ ਸਾਨੂੰ ਨਵੀਆਂ ਨਵੀਆਂ ਚੀਜ਼ਾਂ ਦੇਖੋ ਸਟਾਰਟ ਕੀਤਾ, ਜਿਵੇਂ ਜਿਵੇਂ ਸਾਨੂੰ ਇਹਦਾ ਪਤਾ ਲੱਗਦਾ ਜਾਏਗਾ ਅਸੀਂ ਇਹਨੂੰ ਹੋਰ ਡਿਵੈਲਪ ਕਰਦੇ ਜਾਵਾਂਗੇ।
ਕਹਿ ਸਕਦੇ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਪਹਿਲਾ ਐਸਾ ਪ੍ਰੋਜੈਕਟ ਹੈਗਾ ਜਿਹੜਾ ਤੁਸੀਂ ਰਕੇਸ਼ ਜੀ ਨੇ ਬਣਵਾਇਆ ਤੇ ਅੱਜ ਪੂਰੇ ਵਰਲਡ ਦੇ ਵਿੱਚ ਇਸ ਦੀ ਚਰਚਾ ਹੈ।
ਚਲੋ ਇਹ ਤਾਂ ਜੀ ਸਾਡੇ ਮਾਤਾ ਪਿਤਾ ਜੀ ਦਾ ਆਸ਼ੀਰਵਾਦ ਹੈ, ਸਾਡੇ ਗੁਰੂਆਂ ਦਾ ਆਸ਼ੀਰਵਾਦ ਹੈ। ਸਾਡੇ ਮਾਤਾ ਪਿਤਾ ਜੀ ਦੀ ਇੱਛਾ ਸੀ ਜੀਵ ਦਇਆ ਦੇ ਉੱਤੇ ਕੋਈ ਕੰਮ ਕੀਤਾ ਜਾਵੇ ਤੇ ਉਹਨੂੰ ਦੇਖਦੇ ਹੋਏ ਉਹਨਾਂ ਦਾ ਆਸ਼ੀਰਵਾਦ ਲੈ ਕੇ ਉਹ ਪ੍ਰੋਜੈਕਟ ਜਿਹੜਾ ਮੈਂ ਸ਼ੁਰੂ ਕੀਤਾ ਸੀ ਔਰ ਇਹਦੇ ਵਿੱਚ ਮੈਨੂੰ ਬਹੁਤ ਲੋਕਾਂ ਦਾ ਸਹਿਯੋਗ ਮਿਲਿਆ ਔਰ ਜਿਹਨੂੰ ਵੀ ਮੈਂ ਕਿਹਾ ਤਕਰੀਬਨ ਲਗਭਗ ਹਰ ਬੰਦੇ ਨੇ ਮੈਨੂੰ ਇਹਦੇ ਵਿੱਚ ਸਹਿਯੋਗ ਦਿੱਤਾ। ਔਰ ਪਿੱਛੇ ਥੋੜ੍ਹੇ ਦਿਨ ਪਹਿਲਾਂ ਇੱਥੇ ਵਰਧਮਾਨ ਟੈਕਸਟਾਈਲ ਮਿਲ ਲਿਮਟਿਡ ਦੇ ਚੇਅਰਮੈਨ ਸ਼੍ਰੀ ਸ਼੍ਰੀਪਾਲ ਜੀ ਓਸਵਾਲ ਆਏ ਸੀ ਆਪਣੀ ਮਿਸਿਸ ਦੇ ਨਾਲ, ਗੋਬਿੰਦ ਗੋ ਧਾਮ ਵੀ ਹੋ ਕੇ ਗਏ। ਉਹਨਾਂ ਨੇ ਇਹ ਪ੍ਰੋਜੈਕਟ ਨੂੰ ਦੇਖਿਆ, ਉਹਨਾਂ ਦਾ ਵੀ ਮਨ ਬਹੁਤ ਖੁਸ਼ ਹੋਇਆ ਔਰ ਉਹਨਾਂ ਨੇ ਸਾਨੂੰ ਇਹਦੇ ਲਈ ਬਹੁਤ ਅੱਛੀ ਰਕਮ ਜਿਹੜੀ ਹੈ ਦਿੱਤੀ ਹੈ। ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦ ਹੈ। ਉਹਨਾਂ ਨੇ ਆ ਕੇ ਅੱਗੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਉਹ ਸਾਡੇ ਨਾਲ ਇਸ ਪ੍ਰੋਜੈਕਟ ਦੇ ਵਿੱਚ ਜੁੜਨਗੇ ਔਰ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਜਦ ਸਾਡੇ ਨਾਲ ਐਸੇ ਐਸੇ ਲੋਕ ਜਿਹੜੇ ਜੁੜਨਗੇ ਤਾਂ ਅਸੀਂ ਇਸ ਪ੍ਰੋਜੈਕਟਾਂ ਨੂੰ ਅੱਗੇ ਵੀ ਫੈਲਾਵਾਂਗੇ, ਇਹਦੀ ਇੱਕ ਚੇਨ ਚਲਾਵਾਂਗੇ, ਜੋ ਕਿ ਸਾਡੇ ਜੈਨ ਧਰਮ ਦੇ ਵਿੱਚ ਖਾਸ ਕਰ ਜਿਹੜੀ ਜੀਵ ਦਇਆ ਉਹਦੇ ਉੱਤੇ ਬਹੁਤ ਮਹੱਤਵ ਹੈ। ਅਸੀਂ ਆਪਣੀ ਰੱਖਿਆ ਤਾਂ ਕਰਦੇ ਹੀ ਕਰਦੇ ਹਾਂ ਔਰ ਸਾਨੂੰ ਇਹਨਾਂ ਦੇ ਬਾਰੇ ਵੀ ਜ਼ਰੂਰ ਸੋਚਣਾ ਚਾਹੀਦਾ ਜੀਵਾਂ ਦੇ ਲਈ। ਨਰ ਜੀਵ ਜਿਹਨਾਂ ਬੇਜ਼ੁਬਾਨ ਪੰਛੀ ਚਾਹੇ ਜਾਨਵਰ ਹੈ, ਕੋਈ ਵੀ ਹੈ, ਹਰ ਬੰਦੇ ਨੂੰ ਤਨ ਮਨ ਧਨ ਨਾਲ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਜਿਹੜੇ ਵੀ NGO ਇਹਨਾਂ ਦੇ ਕੰਮ ਕਰਦੇ ਆ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ, ਚਾਹੇ ਕਿਤੇ ਵੀ ਹੋਵੇ। ਇਸ ਲਈ ਇਹੀ ਸਭ ਨੂੰ ਮੈਸੇਜ ਦਿੰਦੇ ਆ ਵੀ ਜੀਵ ਦਇਆ ਦੇ ਵਿੱਚ ਜੋ ਮੂਕ ਪ੍ਰਾਣੀ ਹੈ ਉਹਨਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ।
ਸਰ, ਇਹ ਸ਼ੌਕ ਸੀ ਤੁਹਾਡਾ ਜਾਂ ਫਿਰ ਪੰਛੀਆਂ ਨਾਲ ਸ਼ੁਰੂ ਤੋਂ ਪਿਆਰ ਸੀਗਾ?
ਨਹੀਂ, ਸ਼ੌਂਕ ਤਾਂ ਨਹੀਂ ਜੀ, ਕੋਈ ਪੰਛੀ ਪਾਲਣ ਦਾ ਸ਼ੌਂਕ ਨਹੀਂ।
ਜੀ।
ਗਊ ਸੇਵਾ ਅਤੇ ਪੰਛੀਆਂ ਨੂੰ ਜਿਹੜਾ ਦਾਣਾ ਪਾਉਣ ਦਾ ਇਹ ਮੇਰਾ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਸੀਗਾ। ਲੇਕਿਨ ਮਹਾਰਾਜ ਨੇ ਐਸੀ ਕਿਰਪਾ ਕੀਤੀ ਵੀ ਗਊ ਧਾਮ ਦੇ ਕੋਲ ਮੈਂ ਆਪਣਾ ਇੱਕ ਛੋਟੀ ਜਿਹੀ ਕੁਟੀਆ ਬਣਾਈ ਔਰ ਉਸ ਤੋਂ ਬਾਅਦ 8-10 ਸਾਲ ਹੋ ਗਏ ਮੈਨੂੰ, 10 ਸਾਲ ਦੇ ਲਗਭਗ ਗਊ ਸੇਵਾ ਤਾਂ ਰੋਜ਼ ਹੁੰਦੀ ਹੁੰਦੀ ਸੀਗੀ ਪਹਿਲਾਂ, ਅਤੇ ਜਿਹੜੀ ਪੰਛੀ ਸੇਵਾ ਅੱਗੇ ਥੋੜ੍ਹੀ ਹੁੰਦੀ ਸੀਗੀ, ਹੁਣ ਪ੍ਰੋਪਰ ਵੇ ਦੇ ਵਿੱਚ ਇੱਕ ਚੇਨ ਬਣ ਗਈ ਹੈ ਵੀ ਜਿਹੜੀ ਅਸੀਂ ਜੀਵਾਂ ਦੀ ਸੇਵਾ ਸਾਰੇ ਸਾਥੀਆਂ ਨੂੰ ਲੈ ਕੇ ਅਸੀਂ ਕਰ ਰਹੇ ਹਾਂ, ਵੀ ਇਹਨੂੰ ਅਸੀਂ ਅੱਗੇ ਹੋਰ ਵਧਾਈਏ। ਥਾਂ ਥਾਂ 'ਤੇ ਅਸੀਂ ਇਹਦੇ।
ਸਰ, ਜੇ ਗੱਲ ਕਰੀਏ ਠੰਡ ਦੀ ਤਾਂ ਹੁਣ ਸਰਦੀਆਂ ਨਿਕਲੀਆਂ ਨੇ, ਸਰਦੀਆਂ ਦੇ ਵਿੱਚ ਕੀ ਕੁਝ ਪੰਛੀਆਂ ਨੂੰ ਜਿਹੜਾ ਉਹ ਸਾਹਮਣਾ ਕਰਨਾ ਪਿਆ ਵੀ ਤੁਸੀਂ ਦੇਖਿਆ?
ਪੰਛੀਆਂ ਨੂੰ ਦੇਖੋ ਜੀ, ਠੰਡ ਦੇ ਵਿੱਚ ਕਾਫੀ ਪੰਛੀ ਜਿਹੜੇ ਠੰਡ ਨਹੀਂ ਝੱਲਦੇ, ਕਮਜ਼ੋਰ ਹੁੰਦੇ ਆ ਜਾਂ ਏਜ ਹੋ ਜਾਂਦੇ ਆ, ਕਾਫੀ ਪੰਛੀ ਕਈ ਵਾਰੀ ਉਹਨਾਂ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ।
ਜੀ।
ਇਸ ਕਰਕੇ ਇਹ ਜਿਹੜੇ ਆਪਾਂ ਫਲੈਟ ਬਣਾਏ ਆ, ਇਸੇ ਕਰਕੇ ਹੀ ਬਣਾਏ ਆ ਵੀ ਸਰਦੀ ਦੇ ਵਿੱਚ ਚਾਹੇ ਜ਼ਿਆਦਾ ਗਰਮੀ ਆ ਚਾਹੇ ਸਰਦੀ ਆ, ਉਹਦੇ ਵਿੱਚ ਉਹ ਆਪਣੇ ਆਰਾਮ ਦੇ ਨਾਲ ਰਹਿ ਸਕਣ, ਉਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਹੋਵੇ।
ਤੇ ਚਾਈਨਾ ਡੋਰ ਦੀ ਗੱਲ ਕਰੀਏ ਤਾਂ ਹੁਣ ਕਾਫੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਵੀ ਰੋਕਥਾਮ ਲਗਾਈ ਹੈ ਤੇ ਕਿਤੇ ਨਾ ਕਿਤੇ ਇਸ ਵਾਰੀ ਘਟਿਆ ਵੀ ਹੈ, ਘਟਿਆ ਵੀ ਹੈਗਾ ਤੇ ਉਸ ਦੇ ਨਾਲ ਕਈ ਪੰਛੀਆਂ ਦੇ ਕਿਤੇ ਕਿਤੇ ਗਲੇ ਦੇ ਵਿੱਚ ਲੱਗ ਜਾਂਦਾ ਸੀ, ਕਾਫੀ ਜਿਹੜਾ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਇਸ ਵਾਰ ਵੀ ਦੇਖਣਾ ਪਿਆ।
ਬਿਲਕੁਲ ਬਿਲਕੁਲ ਜੀ, ਐਤਕੀ ਅੱਗੇ ਨਾਲੋਂ ਬਹੁਤ ਜ਼ਿਆਦਾ ਘੱਟ ਸੀ। ਇਹ ਕਹਦੇ ਹੋ ਵੀ ਨਾ ਬਰਾਬਰ ਹੀ ਰਿਹਾ। ਅੱਗੇ ਤਾਂ ਹਰ ਸਾਲ ਇੰਨੇ ਪੰਛੀ ਵੀ ਘਾਇਲ ਹੁੰਦੇ ਸੀ ਔਰ ਰਸਤੇ ਜਾਂਦੇ ਹੋਏ ਰਾਹਗੀਰ ਵੀ ਇੰਨੇ ਘਾਇਲ ਹੁੰਦੇ ਸੀਗੇ।
ਲੋਕ ਵੀ ਘਾਇਲ ਹੁੰਦੇ ਸੀ।
ਐਤਕੀ ਉਸ ਹਿਸਾਬ ਨਾਲ 10-15% ਹੀ ਰਿਹਾ। ਬਹੁਤ ਅੱਛਾ ਲੋਕਾਂ ਨੇ ਐਤਕੀ ਜਿਹੜਾ ਇਹਦੇ ਉੱਤੇ ਸੋਚਿਆ ਅਤੇ ਬਹੁਤ ਚੰਗੀ ਗੱਲ ਆ। ਔਰ ਜਿਹੜਾ ਥੋੜ੍ਹਾ ਬਹੁਤਾ ਹੈਗਾ, ਮੇਰਾ ਖਿਆਲ ਆਉਣ ਵਾਲੇ 1-2 ਸਾਲਾਂ ਦੇ ਵਿੱਚ ਇਹ ਬਿਲਕੁਲ ਸਹੀ ਹੋ ਜਾਏਗਾ। ਗੌਰਮੈਂਟ ਦੀ ਸਖਤੀ ਜਿਹੜੀ ਹੈ ਉਹ ਇਸ ਉੱਤੇ ਰੰਗ ਲਾਈ ਹੈ।
ਸਰ, ਆਪਣੇ ਪ੍ਰੋਜੈਕਟ ਦੇ ਵਿੱਚ, ਆਪਣੇ ਇਸ ਰਹਿਣ ਬਸੇਰੇ ਦੇ ਵਿੱਚ ਕੋਈ ਐਸਾ ਪੰਛੀ ਆਇਆ, ਇੰਜਰਡ ਹੋਇਆ ਕਿ ਡੋਰ ਦੇ ਨਾਲ ਹੋਇਆ ਹੋਵੇ?
ਹਾਂ, ਪਿਛਲੇ ਕੁਛ ਟਾਈਮ ਪਹਿਲਾਂ ਆਇਆ ਸੀਗਾ ਔਰ ਉਹ ਫਿਰ ਅਸੀਂ ਡਾਕਟਰ ਨੂੰ ਬੁਲਾ ਕੇ ਉਹਨਾਂ ਦਾ ਇਲਾਜ ਕਰਵਾ ਦਿੱਤਾ ਸੀਗਾ। ਇੱਕ ਦੋ ਪੰਛੀਆਂ ਦੇ ਵਿੱਚ ਉਹ ਆਪਣੇ ਤਾਰ ਵਗੈਰਾ ਫਸੀ ਹੋਈ ਸੀਗੀ, ਉਹ ਵੀ ਕਢਵਾਈ।
ਜੀ।
ਲੇਕਿਨ ਜਿਹੜਾ ਪ੍ਰੋਪਰ ਸਾਡਾ ਹੋਸਪਿਟਲ ਦਾ ਕੰਮ ਹੈ ਉਹ 15-20 ਦਿਨ ਦੇ ਵਿੱਚ ਆਪ ਚੱਲ ਪਊਗਾ, ਕਿਉਂਕਿ ਬਿਲਡਿੰਗ ਦਾ ਵੀ ਸਾਰਾ ਲਗਭਗ ਐਂਡ ਪੁਆਇੰਟ 'ਤੇ ਹੀ ਕੰਮ ਹੈ। ਕੁਛ ਹੀ ਦਿਨਾਂ ਦੇ ਵਿੱਚ ਸਾਰਾ ਕੁਛ ਸਾਡਾ ਰੈਡੀ ਹੈ।
ਕੀ ਸੁਨੇਹਾ ਦੋਗੇ ਸਰ ਲੋਕਾਂ ਨੂੰ ਪੰਛੀਆਂ ਨੂੰ ਲੈ ਕੇ?
ਬਸ ਇਹੀ ਕਹਿ ਰਹੇ ਹਾਂ ਜੀ, ਜੀਵ ਦਇਆ, ਮੂਕ ਪ੍ਰਾਣੀਆਂ ਦੀ ਸੇਵਾ, ਹਰ ਬੰਦੇ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ। ਤਨ ਮਨ ਧਨ ਨਾਲ ਹਰ ਬੰਦੇ ਨੂੰ ਇਹਦੇ ਉੱਤੇ ਸਹਿਯੋਗ ਦੇਣਾ ਚਾਹੀਦਾ, ਜਿਹਦੇ ਨਾਲ ਜੋ ਵੀ NGO ਜਾਂ ਕੋਈ ਵੀ ਬੰਦਾ ਇਹਨਾਂ ਦੀ ਸੇਵਾ ਦੇ ਲਈ ਜਾਂ ਇਹਨਾਂ ਦੇ ਲਈ ਕੋਈ ਕੰਮ ਕਰਦਾ, ਉਹਦਾ ਹੌਸਲਾ ਬਣੇ ਔਰ ਇਸ ਕੰਮ ਨੂੰ ਉਹ ਅੱਗੇ ਵਧਾਵੇ। ਇਹੀ ਕਹਿੰਦੇ ਹੋਏ ਸਾਰਿਆਂ ਦਾ ਧੰਨਵਾਦ ਕਰਦਾ।
ਸੋ ਇਹ ਸਨ ਸਾਡੇ ਨਾਲ ਰਕੇਸ਼ ਜੈਨ ਜੀ, ਜਿਨ੍ਹਾਂ ਨੇ ਇੱਕ ਬਹੁਤ ਅੱਛਾ ਜਿਹੜਾ ਉਪਰਾਲਾ ਕੀਤਾ ਹੈ ਪੰਛੀਆਂ ਵਾਸਤੇ। ਆ ਤੁਸੀਂ ਦੇਖ ਸਕਦੇ ਹੋ, ਤਸਵੀਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕਿਵੇਂ ਇੱਕ ਫਲੈਟ ਜਿਹੜਾ ਉਹ ਬਣਿਆ ਹੋਇਆ ਹੈ। ਤੇ ਦੇਖਿਆ ਜਾਵੇ ਤਾਂ ਪਹਿਲਾਂ ਦਾ ਟਾਈਮ ਸੀਗਾ, ਉਦੋਂ ਦਰਖਤ ਹੁੰਦੇ ਸੀ ਤੇ ਉਸ ਦੇ ਨਾਲ ਹੀ ਜਿਹੜੀ ਚਹਿਲ ਪਹਿਲ ਉਹ ਪੰਛੀਆਂ ਦੀ ਹੁੰਦੀ। ਸਵੇਰੇ ਉੱਠਦੇ ਸਾਰ ਹੀ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਸੀ ਪੰਛੀਆਂ ਦੀ ਤੇ ਕਿੰਨਾ ਸੋਹਣਾ ਲੱਗਦਾ ਸੀ। ਪਰ ਉਹ ਮਾਹੌਲ ਜਿਹੜਾ ਉਹ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ। ਤਾਂ ਪਰ ਇੱਕ ਬਹੁਤ ਅੱਛਾ ਜਿਹੜਾ ਉਪਰਾਲਾ ਰਕੇਸ਼ ਜੈਨ ਵੱਲੋਂ ਜਿਹੜਾ ਉਹ ਕੀਤਾ ਗਿਆ ਹੈ ਤੇ ਅਸੀਂ ਚਾਹਾਂਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹੋ ਜਿਹੇ ਉਪਰਾਲੇ ਦੇਸ਼ ਭਰ ਦੇ ਵਿੱਚ ਹੋਣ ਤੇ ਪੰਛੀਆਂ ਨੂੰ ਬਚਾਇਆ ਜਾ ਸਕੇ। ਤੇ ਇੱਕ ਡੋਰ ਦੀ ਗੱਲ ਕੀਤੀ ਸੀ, ਡੋਰ ਲਗਭਗ ਖਤਮ ਹੀ ਹੋ ਚੁੱਕੀ ਹੈ ਤੇ ਜਿਹੜੇ ਰਹਿ ਗਏ ਨੇ ਗਿਣੇ ਚੁਣੇ, ਉਹ ਵੀ ਖਤਮ ਹੋਣੇ ਚਾਹੀਦੇ ਨੇ ਤਾਂ ਜੋ ਪੰਛੀਆਂ ਦੀ ਸੇਫ ਲਾਈਫ ਅਸੀਂ ਕਰ ਸਕੀਏ। ਕੈਮਰਾਮੈਨ ਵਿਪਿਨ ਬੱਸੀ ਦੇ ਨਾਲ the city headline, ਜੈ ਕੁਮਾਰ।